ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ vardaan. ਅੱਜ ਦੇ vardaan ਦੇ ਵਿੱਚ ਪਰਮਾਤਮਾ ਸਾਨੂੰ ਕਹਿ ਰਹੇ ਨੇ ਕਿ ਸ਼੍ਰੇਸ਼ਟ ਕਰਮ ਰੂਪੀ ਡਾਲੀ ਦੇ ਵਿੱਚ ਲਟਕਣ ਦੀ ਬਜਾਏ ਉੜਦਾ ਪੰਛੀ ਬਣਨ ਵਾਲੇ ਹੀਰੋ ਪਾਰਟਧਾਰੀ ਭਵ। ਸੰਗਮ ਯੁੱਗ ਦੇ ਉੱਤੇ ਜੋ ਸ਼੍ਰੇਸ਼ਟ ਕਰਮ ਕਰਦੇ ਹੋ, ਇਹ ਸ਼੍ਰੇਸ਼ਟ ਕਰਮ ਹੀਰੇ ਦੀ ਡਾਲੀ ਹੈ। ਸੰਗਮ ਯੁੱਗ ਦਾ ਕਿਸ ਤਰ੍ਹਾਂ ਦਾ ਵੀ ਸ਼੍ਰੇਸ਼ਟ ਕਰਮ ਹੋਵੇ, ਲੇਕਿਨ ਸ਼੍ਰੇਸ਼ਟ ਕਰਮ ਦੇ ਬੰਧਨ ਦੇ ਵਿੱਚ ਵੀ ਫਸਣਾ ਅਥਵਾ ਹੱਦ ਦੀ ਕਾਮਨਾ ਰੱਖਣਾ, ਇਹ ਸੋਨੇ ਦੀ ਜੰਜੀਰ ਹੈ। ਇਸ ਸੋਨੇ ਦੀ ਜੰਜੀਰ ਅਥਵਾ ਹੀਰੇ ਦੀ ਡਾਲੀ ਦੇ ਵਿੱਚ ਵੀ ਲਟਕਣਾ ਨਹੀਂ ਹੈ, ਕਿਉਂਕਿ ਬੰਧਨ ਤਾਂ ਬੰਧਨ ਹੀ ਹੈ। ਇਸ ਲਈ ਬਾਪ ਦਾਦਾ ਸਭੀ ਉੜਦੇ ਪੰਛੀਆਂ ਨੂੰ ਸਮ੍ਰਿਤੀ ਦਿਲਾ ਰਹੇ ਨੇ ਕਿ ਸਰਵ ਬੰਧਨਾਂ ਅਰਥਾਤ ਹੱਦਾਂ ਨੂੰ ਪਾਰ ਕਰਕੇ ਹੀਰੋ ਪਾਰਟਧਾਰੀ ਬਣੋ। ਅੱਜ ਦਾ vardaan ਬਹੁਤ ਗਹਿਰਾ ਹੈ। ਜਦੋਂ ਦੁਨੀਆ ਦੇ ਵਿੱਚ ਵੀ ਅਸੀਂ ਦੇਖਦੇ ਹਾਂ, ਕੋਈ ਬਹੁਤ ਚੰਗੇ ਕੰਮ ਕਰਦਾ ਹੈ, ਕਿਸੇ ਨੇ ਬਹੁਤ ਦਾਨ ਪੁੰਨ ਕੀਤਾ, ਲੰਗਰ ਲਵਾਇਆ, ਕੰਬਲ ਵੰਡੇ, ਜਾਂ ਕੋਈ ਧਰਮਸ਼ਾਲਾ ਖੋਲੀ, ਹਸਪੀਟਲ ਖੋਲਿਆ, ਕੀਤਾ ਤਾਂ ਉਹਨੇ ਚੰਗਾ ਕੰਮ, ਪਰ ਕਈ ਵਾਰ ਉਹ ਚੰਗੇ ਕੰਮ ਕਰਦੇ ਹੋਏ ਮਨ ਦੇ ਵਿੱਚ ਇੱਕ ਥਾਟ ਆ ਜਾਂਦਾ ਹੈ ਕਿ ਮੈਂ ਇੰਨਾ ਵਧੀਆ ਕੰਮ ਕੀਤਾ, ਮੈਂ ਕੀਤਾ। ਅਸੀਂ ਭੁੱਲ ਗਏ ਕਿ ਕਰਨ ਕਰਾਵਨਹਾਰ ਤਾਂ ਪਰਮਾਤਮਾ ਹੈ, ਉਹ ਕਰਾਉਣ ਵਾਲਾ ਹੈ। ਅਸੀਂ ਇਹ ਗੱਲ ਭੁੱਲ ਗਏ ਤੇ ਸਾਡੇ ਮਨ ਦੇ ਵਿੱਚ ਇਹ ਥਾਟ ਆਇਆ ਕਿ ਮੈਂ ਕੀਤਾ। ਜਦੋਂ ਅਸੀਂ ਕਿਹਾ ਮੈਂ ਕੀਤਾ, ਉਹ ਸੂਖਸ਼ਮ ਦੇ ਵਿੱਚ ਅਹੰਕਾਰ, ਜਿਸ ਨੂੰ ਅਧਿਆਤਮਿਕ ਭਾਸ਼ਾ ਦੇ ਵਿੱਚ ਅਸੀਂ ਕਹਿੰਦੇ ਹਾਂ ਦੇਹ ਅਹੰਕਾਰ, ਦੇਹ ਦਾ ਅਹੰਕਾਰ, ਉਹ ਆਣਾ ਸ਼ੁਰੂ ਹੋ ਗਿਆ। ਅਧਿਆਤਮਿਕ ਮਾਰਗ ਦੇ ਵਿੱਚ ਵੀ ਜਦੋਂ ਅਸੀਂ ਆਉਂਦੇ ਹਾਂ, ਪਰਮਾਤਮਾ ਸਾਨੂੰ ਵਿਸ਼ੇਸ਼ ਸੇਵਾਵਾਂ ਦਿੰਦੇ ਨੇ ਕਰਨ ਵਾਸਤੇ। ਇਹ ਵਿਸ਼ੇਸ਼ ਸੇਵਾਵਾਂ ਕਰਦੇ ਹੋਏ ਵੀ ਕਈ ਵਾਰ ਮਨ ਦੇ ਵਿੱਚ ਆ ਜਾਂਦਾ ਹੈ, ਮੈਂ ਕੀਤਾ, ਮੈਂ ਸ਼੍ਰੇਸ਼ਟ ਕਰਮ ਕੀਤਾ, ਮੈਂ ਦੇਖੋ ਇੰਨਾ ਵਧੀਆ ਪੁਰਸ਼ਾਰਥ ਕੀਤਾ, ਮੈਂ ਦੇਖੋ ਇੰਨਾ ਵਧੀਆ ਭਾਸ਼ਣ ਕੀਤਾ, ਜਾਂ ਮੈਂ ਇੰਨੇ ਲੋਕਾਂ ਦੀ ਸੇਵਾ ਕੀਤੀ। ਇਹ ਜਦੋਂ ਮਨ ਦੇ ਵਿੱਚ ਥਾਟ ਆਇਆ, ਚੈੱਕ ਕਰਨਾ ਸੋਨੇ ਦੀ ਜੰਜੀਰ ਤਾਂ ਨਹੀਂ ਹੈ, ਕਿਉਂਕਿ ਜੇਕਰ ਉਹ ਸੋਨੇ ਦੀ ਜੰਜੀਰ ਹੋਏਗੀ, ਸਾਡਾ ਮਨ ਉਸ ਸੇਵਾ ਦੇ ਪ੍ਰਭਾਵ ਦੇ ਵਿੱਚ ਆ ਜਾਏਗਾ। ਹੁਣ ਉਸ ਸੇਵਾ ਕਰਨ ਤੋਂ ਬਾਅਦ ਸਾਡੇ ਮਨ ਦੇ ਵਿੱਚ ਇੱਛਾ ਹੋਏਗੀ ਐਪਰੀਸ਼ੀਏਸ਼ਨ ਦੀ, ਕਿ ਸਾਡੀ ਮਹਿਮਾ ਕੀਤੀ ਜਾਵੇ, ਲੋਕ ਸਾਨੂੰ ਕਹਿਣ ਕਿ ਅਸੀਂ ਬਹੁਤ ਵਧੀਆ ਸੇਵਾ ਕਰ ਰਹੇ ਹਾਂ ਜਾਂ ਬਹੁਤ ਵਧੀਆ ਕੰਮ ਕਰ ਰਹੇ ਹਾਂ। ਅਸੀਂ ਦੁਨੀਆ ਦੇ ਵਿੱਚ ਦੇਖਦੇ ਹਾਂ ਕਿ ਕੋਈ ਦਾਨ ਪੁੰਨ ਵੀ ਕਰਦਾ ਹੈ, ਉਸ ਤੋਂ ਬਾਅਦ ਉਹਨੂੰ ਨੇਮ ਫੇਮ ਚਾਹੀਦਾ ਹੁੰਦਾ ਹੈ। ਜੇਕਰ ਉਹ ਨੇਮ ਫੇਮ ਨਾ ਦਿੱਤਾ ਜਾਵੇ ਤਾਂ ਕਈ ਵਾਰ ਤਾਂ ਆਪਸ ਦੇ ਵਿੱਚ ਲੜਾਈ ਝਗੜੇ ਵੀ ਹੋ ਜਾਂਦੇ ਨੇ। ਇਸ ਦਾ ਮਤਲਬ ਉਹ ਸ਼੍ਰੇਸ਼ਟ ਕਰਮ ਤਾਂ ਹੋਇਆ ਹੀ ਨਹੀਂ।
ਕਿਉਂਕਿ ਅਸੀਂ ਤਾਂ ਹਲੇ ਵੀ ਆਪਣੇ ਮਨ ਨੂੰ ਬੰਧਨ ਦੇ ਵਿੱਚ ਬੰਧਿਆ ਹੋਇਆ ਹੈ, ਮਾਨ ਸ਼ਾਨ ਦੇ ਬੰਧਨ ਦੇ ਵਿੱਚ ਬੰਨਿਆ ਹੋਇਆ ਹੈ, ਅਹੰਕਾਰ ਦੇ ਬੰਧਨ ਦੇ ਵਿੱਚ ਬੰਨਿਆ ਹੋਇਆ ਹੈ। ਪਰਮਾਤਮਾ ਕਹਿੰਦੇ ਨੇ ਫਸਣਾ ਨਹੀਂ ਹੈ, ਉਹ ਤਾਂ ਸਾਨੂੰ ਛੁਡਾਉਣ ਵਾਸਤੇ ਆਇਆ ਹੈ। ਉਹ ਸ਼੍ਰੇਸ਼ਟ ਕਰਮ ਲਈ ਕਰਨ ਲਈ ਕਹਿੰਦਾ ਹੈ, ਲੇਕਿਨ ਨਾਲ ਨਾਲ ਇਹ ਵੀ ਕਹਿੰਦਾ ਹੈ ਕਿ ਫਸਣਾ ਨਹੀਂ ਹੈ। ਸੇਵਾ ਕਰਕੇ, ਕਰਮ ਕਰਕੇ, ਉਸ ਕਰਮ ਦੇ ਪ੍ਰਭਾਵ ਦੇ ਵਿੱਚ ਫਸ ਗਏ ਮਾਨਾ ਆਪਣੇ ਆਪ ਨੂੰ ਸੋਨੇ ਦੀ ਜੰਜੀਰ ਨਾਲ ਬੰਨ੍ਹ ਲਿਆ। ਕਰਮ ਕੀਤਾ, ਅੱਗੇ ਵਧਦੇ ਚਲੋ। ਪਰਮਾਤਮਾ ਜੋ ਸੇਵਾ ਦੇ ਰਿਹਾ ਹੈ, ਜੋ ਕਰਾ ਰਿਹਾ ਹੈ, ਕਰਦੇ ਚਲੋ, ਅੱਗੇ ਵਧਦੇ ਚਲੋ। ਅੱਛਾ ਵੀ ਉਹਦਾ, ਬੁਰਾ ਵੀ ਉਹਦਾ। ਜਦੋਂ ਅਸੀਂ ਕਿਹਾ ਕਿ ਜਦੋਂ ਕਰਾਉਣ ਵਾਲਾ ਉਹ ਹੈ ਤੇ ਅਸੀਂ ਉਸਦੇ ਪ੍ਰਭਾਵ ਦੀ, ਉਸਦਾ ਜੋ ਇਫੈਕਟ ਆਉਣ ਵਾਲਾ ਹੈ, ਉਹ ਸਾਡੇ ਤੇ ਇਫੈਕਟ ਨਾ ਕਰੇ। ਇਸ ਕਰਕੇ ਅੱਜ ਬਾਰ-ਬਾਰ ਜੋ ਅਸੀਂ ਆਪਣੇ ਮਨ ਨੂੰ ਸੰਕਲਪ ਦਵਾਂਗੇ, ਇੱਕ ਚੇਤਾਵਨੀ ਮਨ ਦੇ ਲਈ, ਹੇ ਮਨ, ਫਸ ਤਾਂ ਨਹੀਂ ਗਿਆ? ਤੈਨੂੰ ਮਾਨ ਸ਼ਾਨ ਤਾਂ ਨਹੀਂ ਚਾਹੀਦਾ? ਅਸੀਂ ਤਾਂ ਇੰਨੀ ਵਧੀਆ ਸੇਵਾ ਕੀਤੀ ਸੀ, ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ। ਅਸੀਂ ਤਾਂ ਇੰਨਾ ਵਧੀਆ ਕੰਮ ਕੀਤਾ ਸੀ, ਕਿਸੇ ਨੇ ਸਾਨੂੰ ਐਪਰੀਸ਼ੀਏਟ ਹੀ ਨਹੀਂ ਕੀਤਾ। ਮੈਂ ਤਾਂ ਇੰਨੀ ਇਸ ਦੀ ਮਦਦ ਕੀਤੀ ਸੀ, ਇਹਨੇ ਤਾਂ ਮੈਨੂੰ ਮਦਦ ਕੀਤੀ ਹੀ ਨਹੀਂ। ਕਿਤੇ ਮਾਨ ਸ਼ਾਨ ਦੇ ਵਿੱਚ ਜਾਂ ਕਿਸੇ ਤਰ੍ਹਾਂ ਦੀ ਕਿਸੇ ਤੋਂ ਉਮੀਦ ਦੇ ਵਿੱਚ ਅਸੀਂ ਆਪਣੇ ਮਨ ਨੂੰ ਬੰਨ੍ਹ ਤਾਂ ਨਹੀਂ ਲਿਆ? ਜੇਕਰ ਸਾਡਾ ਮਨ ਉਹਨਾਂ ਸੰਕਲਪਾਂ ਦੇ ਵਿੱਚ ਫਸ ਗਿਆ, ਸੋਨੇ ਦੀ ਜੰਜੀਰ ਨਾਲ ਬੰਨਿਆ ਗਿਆ, ਅਸੀਂ ਕਿਵੇਂ ਉੜਾਂਗੇ? ਕਿਉਂਕਿ ਪਰਮਾਤਮਾ ਤਾਂ ਕਹਿੰਦੇ ਨੇ ਕਰਮ ਕਰ, ਫਲ ਦੀ ਇੱਛਾ ਨਾ ਰੱਖ, ਅੱਗੇ ਵਧਦਾ ਚੱਲ। ਪਰ ਅਸੀਂ ਫਲ ਖਾਣ ਲਈ ਰੁਕ ਜਾਂਦੇ ਹਾਂ ਕਿ ਨਹੀਂ ਨਹੀਂ, ਮੈਂ ਤਾਂ ਇੰਨਾ ਵਧੀਆ ਕੰਮ ਕੀਤਾ, ਹੁਣ ਮੈਨੂੰ ਫਲ ਵੀ ਮਿਲੇ। ਫਲ ਲੈਣ ਦੇ ਚੱਕਰ ਦੇ ਵਿੱਚ ਖੜੇ ਹੋ ਜਾਵਾਂਗੇ, ਸਮੇਂ ਨਿਕਲ ਜਾਏਗਾ ਤੇ ਪਰਮਾਤਮਾ ਕਹਿੰਦੇ ਟਾਈਮ ਬੀਤ ਗਿਆ, ਫੇਲ ਹੋ ਗਏ। ਫੇਲ ਨਹੀਂ ਹੋਣਾ। ਅੱਜ vardaan ਦੇ ਵਿੱਚ ਪਰਮਾਤਮਾ ਸਾਨੂੰ ਸਿੱਖਿਆ ਦੇ ਰਹੇ ਨੇ, ਉੜਦਾ ਪੰਛੀ ਬਣੋ। ਪੰਛੀ ਇੱਕ ਡਾਲ ਦੇ ਉੱਤੇ ਨਹੀਂ ਬੈਠਦਾ, ਉਹ ਕਦੇ ਇਸ ਡਾਲ ਤੇ, ਕਦੇ ਉਸ ਡਾਲ ਤੇ। ਪਰਮਾਤਮਾ ਵੀ ਕਹਿੰਦੇ ਨੇ ਸੇਵਾ ਕਰਦੇ ਚਲੋ, ਜੋ ਸੇਵਾ ਮਿਲੇ, ਜਿਸ ਤਰ੍ਹਾਂ ਦੀ ਸੇਵਾ ਮਿਲੇ, ਸੇਵਾ ਕਰਦੇ ਚਲੋ, ਅੱਗੇ ਵਧਦੇ ਚਲੋ। ਅੱਜ ਅਸੀਂ ਆਪਣੇ ਮਨ ਨੂੰ ਸੰਕਲਪ ਦਵਾਂਗੇ, ਮੈਂ ਸੇਵਾਧਾਰੀ ਆਤਮਾ, ਉੜਦਾ ਪੰਛੀ, ਹਰ ਤਰ੍ਹਾਂ ਦਾ ਕਿਰਦਾਰ ਨਿਭਾਉਣ ਲਈ ਤਿਆਰ ਹਾਂ। ਮੈਂ ਬੰਧਨ ਮੁਕਤ ਆਤਮਾ ਹਾਂ, ਨਿਰਬੰਧਨ। ਮੇਰਾ ਮਨ ਬੰਧਨ ਮੁਕਤ ਹੈ, ਕਿਸੇ ਵੀ ਪ੍ਰਕਾਰ ਦੀ ਜੰਜੀਰ ਨਾਲ ਬੰਨਿਆ ਹੋਇਆ ਨਹੀਂ ਹੈ। ਮੈਂ ਆਤਮਾ ਹੀਰੋ ਪਾਰਟਧਾਰੀ ਹਾਂ। ਓਮ ਸ਼ਾਂਤੀ।